ਤਕਨ 3 ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ ਜਿਹਦਾ ਕੀ ਨਾਮ ਸੁਖਜਿੰਦਰ ਸਿੰਘ ਹੈ ਇਹ ਮੁੱਲੇਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਰਥਲ ਕਲਾ ਉਧਰ ਦੀ ਇਨਫੋਰਮੇਸ਼ਨ ਸੀਗੀ ਤੇ ਜਦੋਂ 30 ਤਾਰਿਕ ਨੂੰ ਸਾਨੂੰ ਗੁੰਮਸ਼ਦਗੀ ਦੀ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਇਹਦੇ بیٹے ਨੇ ਹੀ ਦਿੱਤੀ ਸੀ ਜਿਹਦਾ ਕੀ ਨਾਮ ਰਵਿੰਦਰ ਸਿੰਘ ਹੈ ਉਸ ਤੋਂ ਬਾਅਦ ਸਾਡੀ ਟੀਮ ਨੇ ਪਾਲ ਕਰਨਾ ਸ਼ੁਰੂ ਕਰ ਦਿੱਤੀ ਅਸੀਂ ਇਸ਼ਤਿਹਾਰ ਸ਼ੋਰੇ ਕੋਗਾ ਜਾਰੀ ਕੀਤਾ ਨਿਊਜ਼ ਦੇ ਨਿਊਜ਼ਪੇਪਰਜ਼ ਦੇ ਰਾਹੀਂ ਸੋਸ਼ਲ ਮੀਡੀਆ ਦੇ ਰਾਹੀਂ ਕੰਟਰੋਲ ਰੂਮ ਦੇ ਰਾਹੀਂ ਪੂਰੀ ਪ੍ਰੋਪਰ ਜਿਹੜੀ ਹੈਗੇ ਕਵੈਸਟੀ ਕਰਾਈ ਸੀਗੀ ਫਿਰ ਉਸ ਤੋਂ ਬਾਅਦ 2 ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਹੈਗੇ ਡੈੱਡ ਬੋਡੀ ਇੱਕ ਇਨਫੋਰਮੇਸ਼ਨ ਆਈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡੋਟਰ ਹੈ ਜਿਸ ਵਿੱਚ ਇਹ ਕਿ ਇਹਦਾ ਆਪ ਦਾ ਮੁੰਡਾ ਸੀਗਾ ਰਵਿੰਦਰ ਸਿੰਘ ਉਹਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਹਦਾ ਨਾ ਮਿੱਤਰ ਸੀਗਾ ਮਨੀ ਤਿੰਨੋਂ ਦੀ ਫਿਲਹਾਲ ਹੜੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਹਜੇ ਆਪਾਂ 3 ਦਿਨ ਦੀ ਰਿਮਾਂਡ ਲਈਤੀ ਹੋਈ ਹੈ ਔਰ ਇਹਦੀ ਪੁੱਛ ਕੇ ਜਾਰੀ ਹੈ ਕੋੜਤਾ ਕਿ ਜਿਹੜੀ ਬਰਾਮਦਗੀ ਹੋਈ ਹੈ ਉਹ ਇੱਕ ਦਾਹ ਲੋਹੇ ਦਾ ਦਾਹ ਬਰਾਮਦ ਹੋਇਆ ਤੇ ਇੱਕ ਚਾਕੂ ਬਰਾਮਦ ਹੋਇਆ ਕੀ ਮਾਰਨ ਦਾ ਕਾਰਨ ਲਾ ਕੇ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਇਹਦਾ ਮੁੰਡਾ ਸੀ ਉਹਦੀ ਪਿਓ ਦੇ ਨਾਲ ਬਣਦੀ ਨਹੀਂ ਸੀਗੀ ਆਪਸ ਵਿੱਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ ਉਹ ਉਹਦੀ ਘਰ ਵਾਲੀ ਦੇ ਨਾਲ ਉਹਨਾਂ ਦੀ ਆਪਸ ਜਿਹੜੀ ਹੈਗੀ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ ਰਿਲੇਸ਼ਨਸ਼ਿਪ ਹੈ ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਬਹੁਤ ਜ਼ਿਆਦਾ ਤੂਤੂ ਮਹਿਮੇ ਤੇ ਲੜਾਈ ਹੁੰਦੀ ਸੀ ਤੇ ਜਦੋਂ ਗੱਲ ਹੈ ਜਦੋਂ 27 ਤਾਰੀਖ ਨੂੰ ਸ਼ਾਮ 5:30 ਵਜੇ ਜਦ ਇਹ ਗੁਰਦਾਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਕਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਜਿਹੜਾ ਹੈਗਾ ਇਹ ਰਵਿੰਦਰ ਤੇ ਰਵਿੰਦਰਪਾਲ ਇਹਦਾ ਇੱਕ ਹੋਰ ਸਾਥੀ ਸੀ ਮੌਜੂਦ ਸੀਗੀ ਇਹਨਾਂ ਨੇ ਦਹਾ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਹੀ ਇਹਦਾ ਕਤਲ ਕਰ ਦਿੱਤਾ ਉਸ ਤੋਂ ਬਾਅਦ ਰਵਿੰਦਰ ਰਵਿੰਦਰਪਾਲ ਤੇ ਮਨੀ ਤੇ ਇਹਨਾਂ ਨੇ ਹੀ ਲੈ ਜਾ ਕੇ ਇਹਨੂੰ ਚਨਾਰ ਚਨਾਰਤਲ ਕਲਾ ਜਿਹੜੀ ਉੱਥੇ ਨਹਿਰ ਹੈਗੀ ਹੈ ਨਹਿਰ 'ਚ ਜਾ ਕੇ ਸੁੱਟ ਦਿੱਤਾ ਤੇ ਦੇਖਣ ਵਾਲੀ ਕਹਿੰਦੇ ਕਿ ਇਹਦੇ ਮੁੰਡੇ ਨੇ ਫਿਰ ਗੁੰਮਸ਼ੁਦਗੀ ਰਿਪੋਰਟ ਕਰਾਈ ਜਿੱਤੇ ਸਾਡੀ ਟੀਮ ਨੇ ਪਾਲ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਕੋਈ ਕਾਰਵਾਈ ਨਾ ਕਰਾਇਆ ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜਾ ਉਹ ਨਸ਼ਾ ਨਸ਼ਾ ਵੇਚਣ ਦਾ ਤੇ ਨਸ਼ਾ ਪੀਣ ਦਾ ਆਦੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਰਵਿੰਦਰ ਸਿੰਘ ਹੈ ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਝਗੜੇ ਦੇ ਪਰਚੇ ਦਰਜ ਤੇ ਪਤਾ ਕਿ ਫਿਲਹਾਲ ਇਹ ਇਕੱਲੇ ਇਹ ਉਲਟ ਸਭ ਤੋਂ ਪਹਿਲੇ ਤੋਂ ਜਿਹੜਾ ਸਭ ਤੋਂ ਪਹਿਲੇ ਇਹਦੀ ਡੈੱਡ ਬੋਡੀ ਸਾਨੂੰ ਮਿਲੀ ਮੌਕੇ ਤੋਂ ਉਸ ਤੋਂ ਬਾਅਦ ਜਿਹੜੀ ਇਹਦੀ ਡਾਟਰ ਹੈ ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤਨਾ ਕਿਤੇ ਇਨਵੋਲਡ ਹੈ ਕਿਉਂਕਿ ਉਸ ਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ ਸਖਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕੀਤਾ ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ ਜਿੱਤੋਂ ਇਹ ਗੱਲ ਬੇਸਿਕਲੀ ਜਿਹੜਾ ਬੇਟਾ ਸੀਗਾ ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਆ ਆਪਸ ਚ ਰਿਲੇਸ਼ਨਸ਼ਿਪ ਹੈ ਤੇ ਕਦੇ-ਕਦੇ ਇਸ ਚੀਜ਼ ਦੀ ਸ਼ਿਕਾਇਤ ਵੀ ਦੀ ਜਿਹੜੀ ਵਾਈਫ ਹੈ ਉਹ ਉਸਨੇ ਆਪਣੇ ਹਸਬੰਡ ਨੂੰ ਕਿਤਾ ਸੀਗਾ ਮੁੰਡੇ ਨੂੰ ਕਿਤਾ ਸੀਗੀ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਤੇ ਇਸ ਤਰੀਕੇ ਦੀ ਮਾੜੀ ਨਿਗਾਹ ਰੱਖਦੇ ਆ ਤੇ ਇਹਨਾਂ ਦੀ ਆਪਸ ਵਿੱਚ ਕਰਦੇ ਵਿੱਚ ਕਾਫੀ ਕਲੇਸ਼ ਤੇ ਟੁੱਟੂ ਮੈਂ ਰਹਿੰਦੀ ਸੀ ਜਿਸ ਕਰਕੇ ਉਸਨੇ ساری ਰਿਮਾਂਡ ਜੀ ਰਿਮਾਂਡ ਜੀ ਹਾਂ ਜੀ ਰਿਮਾਂਡ ਕਿ ਟਿ ਡੇਟ ਰਿਮਾਂਡ ਜੀ ਹੁਣ 3 ਦਿਨ ਦਾ ਰਿਮਾਂਡ ਹੋ ਰਿਹਾ ਸਾਡੇ ਕੋ ਤੇ ਫਿਰ ਜੋ ਵੀ ਇਨਵੈਸਟੀਗੇਸ਼ਨ 90 ਤੱਕ ਸਾਹਮਣੇ ਆਉਣਗੇ ਉਹ ਆਪਦੀ ਨਾਲ ਅਸੀਂ ਓਟੇ-ਪੋਟੇ ਸਾਡਾ ਕਰਾਂਗੇ